ਇੱਕ ਬਿਆਨ ਆ ਜਾਂਦਾ ਇੱਥੋਂ ਦੇ ਐਮਐਲਏ ਦਾ, ਦੇਵ ਮਾਨ ਜੀ ਦਾ। ਐਸਐਸਪੀ ਦਫ਼ਤਰ ਜਾ ਕੇ ਮਿਲੀਆਂ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡਾ ਐਕਸ਼ਨ ਕਰਾਂਗੇ। ਸੋ ਤੁਹਾਡੀ ਤਾਕਤ ਦੇ ਨਾਲ ਵਿੱਚ ਬਿਠਾਈ ਫਿਰਦੇ ਨੇ। ਪ੍ਰਸ਼ਾਸਨ ਕਹਿੰਦਾ ਨਾ, ਕਹਿੰਦੇ ਇੱਥੇ ਆ ਨਹੀਂ ਰਿਹਾ ਉਹ। ਸਾਨੂੰ ਇਹ ਵੀ ਨੋਟਿਸ ਆ ਵੀ ਕਿਹੜਾ ਨੰਬਰ ਗੱਡੀ ਆ। ਪ੍ਰਸ਼ਾਸਨ ਕਹਿ ਰਿਹਾ ਕਿ ਨਾਭੇ 'ਚ ਨਹੀਂ ਉਹ। ਭਰਾਵੋ, ਜਿਹੜਾ ਉਹਨੂੰ ਬਚਾਉਣ ਵਾਲਾ ਅਸੀਂ ਸਮਾਨ ਆ। ਉਸ ਤੋਂ ਬਾਅਦ ਟਰਾਲੀਆਂ ਨਿਕਲ ਕੇ
ਘਰਾਂ ਦਾ, 10ਵੇਂ ਘਰਾਂ ਦਾ 6ਵੇਂ ਮਹੀਨੇ ਦੀ ਦੁਕਾਨ ਲੈਂਦੀ ਆ ਕਿ ਕੌਲੂ ਖਾਲੀ ਆ। ਜਿਹੜਾ ਪੱਪੂ ਪੰਕਜ ਕਹਿੰਦਾ ਸੀ ਮੈਂ ਪਟਿਆਲੇ ਤੋਂ ਨਹੀਂ ਆਇਆ, ਮੈਂ ਤੁਹਾਨੂੰ ਪਹੁੰਚਾਉਣ ਵਾਸਤੇ ਆਇਆ ਭਰਾਵੋ। ਗਲੀ ਗਲੀ ਵਿੱਚ ਸ਼ੋਰ ਹੈ, ਗਲੀ ਗਲੀ ਵਿੱਚ ਸ਼ੋਰ ਹੈ। ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ।
ਦੇਖੋ, ਬਹੁਤ ਦਿਨਾਂ ਦਾ ਇੱਕ ਮੁੱਦਾ ਚੱਲ ਰਿਹਾ ਸੀਗਾ, ਟਰੈਲੀ ਦਾ ਮੁੱਦਾ। ਸਾਡੇ ਕਿਸਾਨ ਵੀਰਾਂ ਦੇ ਸ਼ੰਭੂ ਬਾਰਡਰ ਤੋਂ ਟਰੈਲੀਆਂ ਚੋਰੀ ਹੋਈਆਂ ਸੀਗੀਆਂ। ਉਹ ਇੱਥੇ ਦੇ ਪੰਕਜ ਪੱਪੂ ਜਿਹੜੇ ਮੌਜੂਦਾ, ਜਿਨ੍ਹਾਂ ਦੀ ਵਾਈਫ ਪ੍ਰਧਾਨ ਨੇ, ਉਹਨਾਂ ਦੇ ਵਰਕਸ਼ਾਪ ਦੇ ਵਿੱਚ ਪਾਰਟਸ ਮਿਲੇ ਸੀਗੇ। ਤੇ ਬੜੇ ਚਿਰ ਤੋਂ ਮੁੱਦਾ ਚੱਲਿਆ ਤੇ ਉਹਦੇ ਪਰਚਾ ਦਰਜ ਵੀ ਹੋਇਆ। ਤੇ ਇੱਕੋ ਡਿਮਾਂਡ ਆ ਕਿ ਉਹਨੂੰ ਫੜ ਕੇ ਜਲਦੀ ਤੋਂ ਜਲਦੀ ਅੰਦਰ ਕਰੋ, ਕਿਉਂਕਿ ਬੜਾ ਰੋਸ ਆ ਜਨਤਾ ਦੇ ਵਿੱਚ। ਸਾਰਾ ਸ਼ਹਿਰ ਦੁਖੀ ਸੀ ਇਹ ਬੰਦੇ ਤੋਂ, ਕਿਉਂਕਿ ਇਹਨੇ ਸਾਰੇ ਦੁਖੀ ਕਰੇ ਹੋਏ ਸੀ। ਜਿਹੜਾ ਵੀ ਉਹਦੇ ਖਿਲਾਫ ਆਵਾਜ਼ ਉਠਾਉਂਦਾ ਸੀ ਤੇ ਬੜੀ ਮੰਦੀ ਭਾਸ਼ਾ ਬੋਲਦਾ ਸੀਗਾ। ਪਰ ਪਰਮਾਤਮਾ ਨੇ ਕਿਰਪਾ, ਦੇਖੋ ਕਹਿੰਦੇ ਨੇ ਪਰਮਾਤਮਾ ਦੇ ਘਰ ਦੇਰ ਆ ਅੰਧੇਰ ਨਹੀਂ, ਉਹਨੇ ਸਭ ਕਿਰਪਾ ਕਰੀ ਆ ਤੇ ਉਹਦੀ ਸੱਚਾਈ ਆ, ਚੋਰ ਕੌਣ ਆ, ਕੌਣ ਸਹੀ ਆ, ਉਹ ਸਾਰਾ ਕੁਝ ਸਾਹਮਣੇ ਲਿਆ ਕੇ ਰੱਖ।
ਸਮਰਥਨ ਕਰ ਰਹੇ ਨੇ।
ਦੇਖੋ ਅੱਜ ਸਾਰੇ ਦੇਖੋ ਆਪਣੇ ਆੜ੍ਹਤੀ ਐਸੋਸੀਏਸ਼ਨ ਆਈ ਹੋਈ ਹੈ, ਕੰਬਾਈਨ ਵਾਲੇ ਆਏ ਹੋਏ ਨੇ, ਸ਼ਹਿਰ ਵਾਲੇ ਆਏ ਹੋਏ ਨੇਗੇ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਭਾਈ, ਲੋਕ ਆਪੋ ਆਪ ਆਏ ਨੇਗੇ, ਕਿਸੇ ਨੂੰ ਸੁਨੇਹਾ ਨਹੀਂ ਲੱਗਿਆ ਸੀਗਾ। ਇਹ ਲੋਕ ਆਪ ਉੱਠ ਗਏ ਹੁਣ ਜਿਹੜੇ ਆਏ ਨੇ ਬਾਜ਼ਾਰਾਂ ਦੇ ਵਿੱਚ।
ਤੁਸੀਂ ਕਿੰਨੇ ਐਮਸੀ?
19 ਐਮਸੀਆਂ ਨੇ ਭਰੋਸਗੀ ਮਤਾ ਪਾਇਆ ਜੀ ਉਹਨੂੰ ਲਾਹੁਣ ਦਾ। ਕਹਿੰਦੇ ਜੇ ਦੇਖਦੇ ਚਲੋ ਮੀਟਿੰਗ ਰੱਖਦੇ ਨੇ। 22 ਦੇ ਵਿੱਚੋਂ 19 ਐਮਸੀ ਇਹਨਾਂ ਦੇ ਹੱਕ 'ਚ ਨੇ।
ਜੇਕਰ ਹਾਲੇ ਵੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਰੋਸ ਮਾਰਚ ਵੀ ਕਰਾਂਗੇ, ਥਾਂ ਥਾਂ ਧਰਨੇ ਵੀ ਲਾਵਾਂਗੇ।
ਦੇਖੋ, ਅਸੀਂ ਜਿਹੜੇ ਇੱਥੇ ਧਰਨੇ ਦੇ ਵਿੱਚ ਪਹੁੰਚੇ ਆ, ਅਸੀਂ ਇਸ ਧਰਨੇ ਦੇ ਵਿੱਚ ਇੱਕ ਕਿਸਾਨੀ, ਸਾਰਿਆਂ ਨਾਲੋਂ ਵੱਡੀ ਗੱਲ ਆ, ਕਿਉਂਕਿ ਮੈਂ ਸਾਰਿਆਂ ਨਾਲੋਂ ਪਹਿਲਾਂ ਇੱਕ ਕਿਸਾਨ ਆ, ਮੇਰਾ ਸੰਬੰਧ ਇੱਕ ਕਿਸਾਨ ਪਰਿਵਾਰ ਨਾਲ ਆ, ਮੈਂ ਖੁਦ ਇੱਕ ਕਿਸਾਨ ਆ। ਕਿਸਾਨਾਂ ਨਾਲ ਜਿਹੜੀ ਵਧੀਕੀ ਨਾਭੇ ਦੇ ਵਿੱਚ ਹੋਈ ਆ, ਉਹ ਬੜੀ ਉਹ ਸ਼ਰਮਨਾਕ ਆ। ਮੈਂ ਇੱਥੇ ਜੇ ਸਾਡੀਆਂ ਕਿਸਾਨ ਯੂਨੀਅਨ ਨੇ, ਇਹਨਾਂ ਨੇ ਜਿਨ੍ਹਾਂ ਨੇ ਇੱਥੋਂ ਟਰਾਲੀਆਂ ਦੀ ਖੋਜ ਕੀਤੀ ਆ, ਤੇ ਬੜਾ ਹੀ ਸ਼ਲਾਘਾਯੋਗ ਕਦਮ ਜਿਹੜਾ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ, ਮੈਂ ਉਹਨਾਂ ਦੇ ਹੱਕ ਦੇ ਵਿੱਚ ਤਨੋਂ ਮਨੋਂ ਇਹਨਾਂ ਦੇ ਨਾਲ ਖੜਾ। ਔਰ ਮੈਂ ਸਾਰਿਆਂ ਨੂੰ ਮਤਲਬ ਕਿ ਇਹ ਬੇਨਤੀ ਵੀ ਕਰੂੰਗਾ ਵੀ ਜੋ ਵੀ ਟਰਾਲੀਆਂ ਨਾਭੇ ਦੇ ਵਿੱਚੋਂ, ਚਾਹੇ ਕੋਈ ਵੀ ਬੰਦਾ, ਇੱਥੇ ਗੱਲਾਂ ਹੋ ਰਹੀਆਂ ਨੇ ਵੀ ਨਾਭੇ ਦੇ ਵਿੱਚ ਟਰਾਲੀਆਂ ਦੋ ਜਿਹੜੀਆਂ ਨੇ ਹੋਰ ਕਿਸੇ ਦੇ ਘਰ ਖੜੀਆਂ ਨੇ ਔਰ ਕਿਸਾਨ ਯੂਨੀਅਨ ਵੱਲੋਂ ਜਾਂ ਹੋਰ ਭਾਈਚਾਰੇ ਵੱਲੋਂ ਉਹਨਾਂ ਤੇ ਪਹਿਰਾ ਵੀ ਲਾਇਆ ਗਿਆ। ਸੋ ਸਾਡੀ ਇਹ ਬੇਨਤੀ ਹੈ ਵੀ ਜਿਹਦੇ ਵੀ ਘਰੇ ਖੜੀਆਂ ਨੇ ਉਹਨਾਂ ਨੂੰ ਨੰਗਿਆ ਕੀਤਾ ਜਾਏ ਔਰ ਜੋ ਟਰਾਲੀਆਂ ਜਾਂ ਕੋਈ ਵੀ ਸਮਾਨ ਹੋਰ ਟਰਾਲੀਆਂ ਤੋਂ ਬਿਨਾਂ ਵੀ ਕੋਈ ਹੋਰ ਸਮਾਨ ਹੈ, ਜਿਹੜੀ ਸ਼ਹਿਰ ਦੇ ਵਿੱਚ ਚਰਚਾ ਹੋ ਰਹੀ ਆ ਵੀ ਇਹਨਾਂ ਇਹਨਾਂ ਬੰਦਿਆਂ ਕੋਲ ਘਰੇ ਖੜਾ, ਤਾਂ ਉਹ ਉੱਥੋਂ ਬਰਾਮਦ ਕਰਾ ਕੇ ਔਰ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਾਂਗੇ ਵੀ ਇਹ ਐਸੇ ਜਿਹੜੇ ਟਰਾਲੀ ਚੋਰ ਇਨਸਾਨ ਨੇ ਉਹਨਾਂ ਨੂੰ ਪਨਾਹ ਨਹੀਂ ਦੇਣੀ ਚਾਹੀਦੀ, ਉਹ ਚਾਹੇ ਕੋਈ ਵੀ ਨੇ, ਉਹਨਾਂ ਦੀ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਔਰ ਕਿਸਾਨਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ। ਸਰਕਾਰਾਂ ਦਾ ਹੀ ਕਹਿ ਸਕਦੇ ਹਾਂ, ਨੁਮਾਇੰਦੇ ਸਰਕਾਰ ਦੇ ਨੇ, ਤਾਂ ਹੋ ਸਕਦਾ ਵੀ ਜਿਵੇਂ ਹੁਣ ਪਠਾਨ ਮਾਜਰਾ ਜੀ ਨੇ, ਉਹ ਐਮਐਲਏ ਨੇ ਇੱਕ ਸਰਕਾਰ ਦੇ ਵਿੱਚ ਇੱਕ ਉਹਨਾਂ ਦਾ ਰੁਤਬਾ ਸੀ, ਜਦੋਂ ਉਹਨਾਂ ਨੂੰ ਇੱਕ ਵਕਤ ਪੈ ਸਕਦਾ, ਇੱਕ ਛੋਟੇ ਜਿਹੇ ਪ੍ਰਧਾਨ ਨੂੰ ਕਿਉਂ ਨਹੀਂ ਪੈ ਸਕਦਾ?
ਉਹਦੀ ਮਤਲਬ ਬਹੁਤ ਸੇਵਾ ਕਰਦੇ ਸੀ। ਕਿਸਾਨ ਇੱਕ ਮੌਤ ਭੁੱਖਾ ਕੋਈ ਹੁੰਦਾ, ਸਾਰੇ ਸਿਆਸੀ ਦਾ ਮੌਤ ਹੋ ਗਏ, ਕਿਸਾਨ ਦੀ ਸਾਨੂੰ ਖਾਣਾ ਬਣਾ ਅੰਨ ਦਾ ਲੈ ਜੇ ਕਿਸਾਨ ਦੀ ਮਜ਼ਦੂਰ ਦੀ ਘਟਨਾ ਇਹਨਾਂ ਦੀ ਡਾਂਗਾ ਮਾਰਨਾ ਨੇ, ਸਾਨੂੰ ਖਾਣਾ ਮਾਰਨਾ ਨੇ, ਕੋਈ
ਇਹ ਪ੍ਰਸ਼ਾਸਨ ਤੇ ਵੀ ਇੱਕ ਜਿਹੜੀ ਆ ਸੋਚਣ ਲੱਗ ਰਿਹਾ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੇ ਜਿਹੜੇ ਚੋਰ ਨੇ ਔਰ ਜਿਹੜਾ ਇਹੋ ਜਿਹਾ ਘਟੀਆ ਕੰਮ ਕੀਤਾ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਦੇ ਵਿੱਚ ਜੋ ਵੀ ਬੰਦੇ ਆਉਂਦੇ ਨੇ ਉਹਨਾਂ ਦੀ ਲਿਹਾਜ਼ ਨਹੀਂ ਕਿਸੇ ਨੂੰ ਰੱਖਣੀ ਚਾਹੀਦੀ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ।
ਗੋਮਟਲ ਮਤਲਬ ਕਹਿੰਦੇ ਵੀ ਜਿਹੜੀ ਰਾਜਨੀਤੀ ਹੈ ਇੰਨੀ ਅੱਗੇ ਲੰਘ ਹੋਊਗੀ।
ਦੇਖੋ, ਮੈਂ ਟਰਾਲੀ ਦੀ ਗੱਲ ਨਹੀਂ ਕਰਨੀ, ਕਿਉਂਕਿ ਟਰਾਲੀ ਤੇ ਬਹੁਤ ਸਮੇਂ ਤੋਂ ਗੱਲਾਂ ਹੁੰਦੀਆਂ ਆ ਰਹੀਆਂ ਨੇ ਕਿ ਟਰਾਲੀ ਚੋਰੀ ਹੋ ਗਈ, ਕਿਸੇ ਨੇ ਕੀਤੀ ਨਹੀਂ ਕੀਤੀ, ਉਹਦਾ ਆਪਣਾ ਪੱਖ ਹੈ, ਇਹ ਨਹੀਂ ਹੈ।
ਬਾਕੀ
ਪਰ ਮੈਨੂੰ ਇਹ ਲੱਗਦਾ ਕਿ ਨਾਭਾ ਇੱਕ ਡਰਪੋਕ ਲੋਕਾਂ ਦਾ ਸ਼ਹਿਰ ਹੈ, ਕਿਉਂਕਿ ਜਦੋਂ ਵੀ ਕੋਈ ਚੋਰੀਆਂ ਹੁੰਦੀਆਂ ਨੇ, ਚਾਹੇ ਘਰਾਂ 'ਚ ਚੋਰੀਆਂ ਹੋਣਗੀਆਂ ਜਾਂ ਦੁਕਾਨਾਂ ਤੇ ਚੋਰੀਆਂ ਹੋਣਗੀਆਂ, ਜਦੋਂ ਵੀ ਅਸੀਂ ਕਾਲ ਦਿੱਤੀ ਹੈ, ਸੰਵਾਦ ਦੇ ਵੱਲੋਂ ਦਿੱਤੀ ਹੈ ਜਾਂ ਕਿਸੇ ਹੋਰ ਅਦਾਰੇ ਵੱਲੋਂ ਅਸੀਂ ਦਿੱਤੀ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਵਪਾਰ ਮੰਡਲ ਹੈ ਉਹ ਆਪਣੀ ਬੂਥ ਦੱਬ ਕੇ ਭੱਜ ਲਿਆ। ਤੇ ਮੈਨੂੰ ਲੱਗਦਾ ਕਿ ਜਿਹੜਾ ਸਭ ਤੋਂ ਵੱਡਾ ਧਰੋਹ ਹੈ ਉਹ ਵਪਾਰ ਮੰਡਲ ਹੀ ਸ਼ਹਿਰ ਨਾਲ ਕਮਾ ਰਿਹਾ। ਤੇ ਅੱਜ ਵੀ ਜਿਹੜੀ ਕਾਲ ਦਿੱਤੀ ਸੀ ਵਪਾਰ ਮੰਡਲ ਨੇ, ਮੇਰੇ ਨਾਲ ਚੱਲਿਆ, ਫਿਰ ਵਾਪਸ ਹੋ ਗਿਆ। ਮੈਂ ਪੁੱਛਣਾ ਚਾਹੁੰਦਾ ਕਿ ਉਹ ਕਿਸਾਨਾਂ ਦੇ ਨਾਲ ਨਹੀਂ, ਕਿ ਉਹ ਵਪਾਰੀਆਂ ਦੇ ਨਾਲ ਨਹੀਂ, ਕਿ ਉਹ ਸ਼ਹਿਰ ਵਾਸੀਆਂ ਦੇ ਨਾਲ ਨਹੀਂ? ਉਹਨਾਂ ਨੂੰ ਸਾਹਮਣੇ ਆ ਕੇ ਪਹਿਲਾਂ ਆਪਣੇ ਆਪ ਨੂੰ ਕਲੀਅਰ ਕਰਨਾ ਚਾਹੀਦਾ, ਫਿਰ ਅਸੀਂ ਟਰਾਲੀਆਂ ਦੀ ਗੱਲ ਕਰਾਂਗੇ। ਟਰਾਲੀ ਤਾਂ ਇੱਕ ਚੋਰੀ ਹੋਈ ਹੈ, ਇੱਥੇ ਸਾਡੇ ਘਰਾਂ 'ਚ ਰੋਜ਼ ਚੋਰੀਆਂ ਹੋ ਰਹੀਆਂ, ਸਾਡੀਆਂ ਦੁਕਾਨਾਂ ਤੇ ਰੋਜ਼ ਚੋਰੀਆਂ ਹੋਈਆਂ, ਇੱਕ ਇੱਕ ਦੁਕਾਨ ਤੇ ਚਾਰ ਚਾਰ ਵਾਰੀ ਚੋਰੀ ਹੋਈ ਹੈ। ਅੱਜ ਹੋਇਆ ਕੀ ਹੈ?
ਇਸ ਪੱਧਰ ਦੀ ਜਾਂਚ ਹੋ ਰਹੀ ਹੈ ਤੇ ਤੁਹਾਨੂੰ ਕੀ ਲੱਗਦਾ?
ਕਿਸ ਬਾਰੇ ਤੁਸੀਂ ਗੱਲ ਪੂਰੇ ਸਭ ਪ੍ਰਸ਼ਾਸਨ ਦਾ ਦੇਖੋ ਸੁੱਤਾ ਪਿਆ। ਅਸੀਂ ਇੱਕ ਦਲੀਲ ਦਿੰਦੇ ਆ ਕਿ ਜਿਹੜੀ ਸਾਡੀ ਪੁਲਿਸ ਹੈ ਉੱਥੇ ਮੁਲਾਜ਼ਮਾਂ ਦੀ ਕਮੀ ਹੈ।
ਉਹ ਸਾਰੀ ਸੰਗਤ ਸੰਗਤ ਦਾ ਧੰਨਵਾਦ।
ਮੇਰੇ ਖਿਆਲ ਅੱਜ ਤੋਂ 20 ਸਾਲ ਪਹਿਲਾਂ ਜੇ ਦੇਖੀਏ 170 ਦੇ ਕਰੀਬ ਮੁਲਾਜ਼ਮ ਹੁੰਦੇ ਸੀ, ਜਿਹੜੇ ਹੁਣ 70 ਵੀ ਨਹੀਂ ਹੈ, ਕਿਉਂਕਿ ਰਿਟਾਇਰਮੈਂਟ ਹੁੰਦੀ ਜਾ ਰਹੀ ਹੈ।
ਇਹ ਸੰਗਤ ਨੂੰ ਇਹ ਗਿਆ ਅਸੀਂ ਚੱਲਣਾ
ਉਹਨਾਂ ਦੇ ਕੰਮ ਦਾ ਬੋਝ ਬਹੁਤ ਹੈ, ਵੀਆਈਪੀ ਡਿਊਟੀਆਂ ਬਹੁਤ ਨੇ, ਹੋਰ ਥਾਵਾਂ ਤੇ ਡਿਊਟੀਆਂ ਲੱਗ ਰਹੀਆਂ।
ਕਦੇ ਰੋਜ਼ ਹੀ ਇੰਨਾ ਕੋਲ
ਪਰ ਲੋਕਾਂ ਨੂੰ ਤਾਂ ਇੱਕ ਆਵਾਜ਼ ਬੁਲੰਦ ਕਰਨੀ ਪੈਣੀ ਹੈ, ਪਰ ਸੁੱਤੇ ਪਏ ਨੇ।
ਕਾਫੀ
ਤੇ ਸਾਡੇ ਨੁਮਾਇੰਦਿਆਂ ਤੇ ਪ੍ਰਤੀ ਮੈਨੂੰ ਰੋਸ ਹੈ, ਮੈਨੂੰ ਪੱਪੂ ਪੰਗੇ ਦੇ ਪ੍ਰਤੀ ਰੋਸ ਨਹੀਂ, ਸਾਡੇ ਨੁਮਾਇੰਦਿਆਂ ਦੇ ਪ੍ਰਤੀ ਰੋਸ ਹੈ ਕਿ ਜਿਹੜੇ ਚੁੱਪ ਕਰਕੇ ਬੈਠੇ ਨੇ।
ਉਹ ਮੇਰੇ ਜਿਹੜਾ ਮੇਰੇ ਖਿਲਾਫ ਇਹ ਇਹਨਾਂ
ਜਦ ਤੱਕ ਉਹ ਇਕੱਠੇ ਨਹੀਂ ਹੁੰਦੇ, ਜਦ ਤੱਕ ਉਹ ਅੱਗੇ ਨਹੀਂ ਲੱਗਦੇ, ਸਾਡਾ ਹਾਲ ਇਹੀ ਹੁੰਦਾ ਰਹਿਣਾ।
ਪਰ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਹੈ।
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਇਹ ਬਹੁਤ ਹੀ ਗੰਭੀਰ ਮਸਲਾ, ਪੂਰੀ ਜਿਹੜੀ ਕਿਸਾਨੀ, ਜਿੰਨੀ ਵੀ ਦੁਨੀਆ ਦੇ ਕਿਸਾਨ ਨਾਲ ਜੁੜੇ ਹੋਏ ਆ, ਉਹਨਾਂ ਲਈ ਬਹੁਤ ਹੀ ਗੰਭੀਰ ਮੁੱਦਾ ਇਹ। ਤੇ ਉਹਨਾਂ ਦੇ ਦਿਲਾਂ ਤੇ ਠੇਸ ਪਹੁੰਚੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਟਰਾਲੀਆਂ ਨੇ, ਸਮੂਹ ਦੇ ਹਿੱਤਾਂ ਲਈ ਸੰਘਰਸ਼ ਕਰਦੇ ਲੋਕਾਂ ਦੀਆਂ ਜਿਹੜੀਆਂ ਟਰਾਲੀਆਂ ਨੇ, ਉਹ ਇੱਥੇ ਨਗਰ ਕੌਂਸਲ ਦੇ ਹੁਕਮਾਂ ਮੁਤਾਬਕ ਉਹਨਾਂ ਦੇ ਟਰੈਕਟਰਾਂ ਦੇ ਨਾਲ ਨਾਭੇ ਦੇ ਵਿੱਚ ਲਿਆ ਕੇ ਬਈ ਚੋਰੀ ਕਰਕੇ ਯਾਨੀ ਉਹ ਬਰਾਮਦ ਹੋਈਆਂ ਨੇ। ਉਸ ਮਸਲੇ ਤੇ ਅਸੀਂ ਤਾਂ ਇਹ ਚਾਹੁੰਦੇ ਹਾਂ, ਜਿੰਨੇ ਬੰਦੇ ਨਾਮਜ਼ਦ ਹੋਏ ਆ, ਉਹਨਾਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਵੇ।
ਐਸਐਸਪੀ ਸਾਹਿਬ ਨੂੰ ਮਿਲੇ ਤੇ ਅੱਗੇ ਕੀ ਪ੍ਰਕਿਰਿਆ ਚੱਲ ਰਹੀ ਹੈ ਕੇਸ ਦੀ?
ਦੇਖੋ ਜੀ, ਜਾਣੀ ਅੱਜ ਤੱਕ ਤਾਂ ਅਸੀਂ ਸਿਰਫ ਇੰਨੇ ਕੁ ਕਾਮਯਾਬ ਹੋ ਸਕੇ ਹਾਂ, ਜਿਹੜੇ ਸਾਡੇ ਪੀੜਤ ਪਰਿਵਾਰ ਨੇ, ਜਿਨ੍ਹਾਂ ਦੀਆਂ ਟਰਾਲੀਆਂ ਨੇ, ਉਹਨਾਂ ਦੇ ਸਿਰਫ ਰਾਤ ਬਿਆਨ ਹੀ ਦਰਜ ਕਰਾ ਸਕੇ ਹਾਂ। ਇੱਥੇ ਦਾ ਪ੍ਰਸ਼ਾਸਨ ਪਤਾ ਨਹੀਂ ਕਿਉਂ ਜਾਣੀ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਸੀ, ਜਿਵੇਂ ਸੁਜਾਤਾ ਚਾਵਲਾ ਸਿੱਧੇ ਸਿੱਧੇ ਜ਼ਿੰਮੇਵਾਰ ਨੇ ਬਾਈ, ਕਿਉਂਕਿ ਇੱਥੋਂ ਦੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਨੇ ਉਹ, ਔਰ ਉਹਨਾਂ ਦੇ ਟਰੈਕਟਰਾਂ ਦੀ ਮਗਰ ਪਾ ਕੇ ਉਹਨਾਂ ਟਰਾਲੀਆਂ ਆਉਂਦੀਆਂ। ਉਹ ਪੰਕਜ ਪੱਪੂ ਵੀ ਮੰਨਦਾ ਕਿ ਡੀਸੀ ਦੇ ਹੁਕਮਾਂ ਦੇ ਮੁਤਾਬਕ ਸਾਡੇ ਟਰੈਕਟਰ ਤੇ ਗਏ ਆ, ਔਰ ਗੁਰਦੇਵ ਮਾਨ ਵੀ ਇਸ ਗੱਲ ਨਾਲ ਸਹਿਮਤ ਹੁੰਦਾ ਕਿ ਜਿਹੜੇ ਇੱਥੇ ਦੇ ਨਗਰ ਕੌਂਸਲ ਦੇ ਟਰੈਕਟਰ ਆ, ਉਹ ਸ਼ੰਭੂ ਬਾਰਡਰ ਜਾਂਦੇ ਆ ਔਰ ਉਹਨਾਂ ਦੀ ਟਰੈਕਟਰਾਂ ਦੀ ਗੈਲ ਪਾ ਕੇ ਜਾਣੀ ਜਿਹੜੀ ਗੱਲ ਆ, ਉਹ ਅਸੀਂ ਇਸ ਗੱਲ ਦਾ ਯਕੀਨ ਨਾਲ ਕਹਿ ਸਕਦੇ ਕਿਉਂਕਿ ਬਰਾਮਦ ਹੋ ਚੁੱਕੀਆਂ ਨੇ। ਜਦੋਂ ਉਹਨਾਂ ਨੇ ਟਰੈਕਟਰਾਂ ਦੇ ਗੈਲ ਪਾ ਕੇ ਆਈਆਂ ਤਾਂ ਸਿੱਧੀ ਸਿੱਧੀ ਉਰੇ ਦੀ ਨਗਰ ਕੌਂਸਲ ਦੀ ਜਿਹੜੀ ਪ੍ਰਧਾਨ ਆ ਸੁਜਾਤਾ ਚਾਵਲਾ, ਉਹ ਜ਼ਿੰਮੇਵਾਰ ਆ। ਤੇ ਅਸੀਂ ਤਾਂ ਇਹ ਚਾਹੁੰਦੇ ਆ ਵੀ ਇਹ ਦੋ ਜਿਹੜੇ ਪਤੀ ਤੇ ਪਤਨੀ ਨੇ, ਸੁਜਾਤਾ ਚਾਵਲਾ ਤੇ ਪੰਕਜ ਪੱਪੂ, ਇਹਨਾਂ ਦੀ ਜਲਦੀ ਤੋਂ ਜਲਦੀ ਗ੍ਰਿਫਤਾਰੀ ਹੋਵੇ, ਇਹੀ ਸਾਡੀਆਂ ਜਿਹੜੀਆਂ ਬੇਨਤੀਆਂ ਨੇ।
ਪੰਜਾਬ ਪੱਧਰ ਦਾ ਇਕੱਠ ਹੋਇਆ।
ਬਿਲਕੁਲ ਜੀ, ਦੇਖੋ ਅੱਜ ਜਿਹੜਾ ਇਕੱਠ ਹੋਇਆ, ਇਹ ਜਥੇਬੰਦੀਆਂ ਵੱਲੋਂ ਇਕੱਠ ਨਹੀਂ ਹੈ। ਸਾਨੂੰ ਤਾਂ ਸਿਰਫ ਸੁਨੇਹਾ ਲਾ ਕੇ ਸਿਰਫ ਇਹ ਇੱਕ ਸ਼ਮੂਲੀਅਤ ਕਰਨ ਲਈ ਆਖਿਆ ਸੀਗਾ। ਇਹ ਜਿਹੜਾ ਇਕੱਠ ਆ, ਨਾਭੇ ਦੇ ਵਿੱਚ ਜਿਹੜਾ ਰੋਸ ਲੋਕਾਂ 'ਚ ਵੱਡਾ, ਉਹ ਉਹਨੂੰ ਲੈ ਕੇ ਇੱਥੇ ਦੇ ਜਿਹੜੀ ਜਾਪਦੀਆਂ ਜ਼ਮੀਨ ਵਾਲੇ ਲੋਕਾਂ ਨੇ ਆਪਣੇ ਤੌਰ ਤੇ ਪ੍ਰੋਟੈਸਟ ਕੀਤਾ। ਜਿਹੜਾ ਪੰਜਾਬ ਲੈਵਲ ਦਾ ਪ੍ਰੋਟੈਸਟ ਆ ਬਈ, ਇੱਕ ਦੋ ਦਿਨ ਚ ਅਸੀਂ ਪ੍ਰੋਗਰਾਮ ਦੇਵਾਂਗੇ ਔਰ ਪੂਰੇ ਪੰਜਾਬ ਦੀਆਂ ਜਥੇਬੰਦੀਆਂ, ਕਿਉਂਕਿ ਅਸੀਂ ਟਾਈਮ ਦਿੱਤਾ, ਸਾਨੂੰ ਐਸਐਸਪੀ ਸਾਹਿਬ ਨੇ 4 ਦਿਨ ਦਾ ਟਾਈਮ ਮੰਗਿਆ ਸੀ, ਅੱਜ ਲਗਭਗ 10 ਦਿਨ ਹੋ ਗਏ ਜਿਹੜੇ ਉਸ ਗੱਲ ਨੂੰ। ਸੋ ਇੱਕ ਦੋ ਦਿਨ ਦੇ ਵਿੱਚ ਅਸੀਂ ਪੂਰੇ ਪੰਜਾਬ ਲੈਵਲ ਦਾ ਸਾਰੀਆਂ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਲਿਖ ਕੇ ਇੱਥੇ ਦੇ ਪ੍ਰਸ਼ਾਸਨ ਦੇ ਨੱਕ 'ਚ ਦਮ ਲਿਆ ਦਾਂਗੇ ਬਾਈ। ਬਾਈ ਮੰਗ ਸਾਡੀ ਸਭ ਤੋਂ ਜਿਹੜੀ ਜ਼ਰੂਰੀ ਆ, ਉਹ ਇਹ ਆ, ਜਿਵੇਂ ਜਦੋਂ ਇਹ ਟਰਾਲੀ ਬਰਾਮਦ ਹੁੰਦੀ ਆ, ਉਹੀ ਰਾਤ ਨੂੰ ਜਾਣੀ ਇਹਨਾਂ ਦੇ ਕਿਸੇ ਚਹੇਤੇ ਕੋਲੋਂ ਟਰਾਲੀ ਬਾਈ ਰੋਡ ਦੇ ਉੱਤੇ ਖੜੀ ਹੋ ਜਾਂਦੀ ਇੱਕ ਹੋਰ, ਜਿਹਦੀ ਪੁਸ਼ਟੀ ਹੋ ਗਈ ਕਿ ਸ਼ੰਭੂ ਤੋਂ ਟਰਾਲੀ ਆਈ ਆ ਔਰ ਕਪੂਰਥਲੇ ਦੇ ਕਿਸਾਨ ਦੀ ਉਹ ਟਰਾਲੀ ਆ। ਜਾਣੀ ਇਹ ਸਾਨੂੰ ਇੱਥੋਂ ਇਹ ਪਤਾ ਲੱਗਿਆ, ਇਹ ਸਾਬਤ ਹੁੰਦਾ ਕਿ ਜਿਹੜਾ ਪੰਕਜ ਪੱਪੂ ਆ ਜਾਂ ਪੱਪੂ ਦਾ ਇਹ ਗਰੋਹ ਆ, ਇੱਥੇ ਦੀ ਨਗਰ ਝਾੜੂ ਪਾਰਟੀ ਦੀ ਟੀਮ ਆ, ਜਾਣੀ ਉਹਨਾਂ ਕੋਲੇ ਟਰਾਲੀਆਂ ਲਗਭਗ 5 ਤੋਂ 7 ਟਰਾਲੀਆਂ ਨੇ। ਯਾਨੀ ਸਾਡੀ ਜਿਹੜੀ ਮੰਗ ਆ ਵੀ ਇਹਨੂੰ ਫੜ ਕੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ, ਇਹ ਪੁਲਿਸ ਦਾ ਕੰਮ ਆ ਕਿ ਜਿਹੜੀਆਂ ਬਾਕੀ ਟਰਾਲੀਆਂ ਨੇ ਉਹ ਇਹਨਾਂ ਚੋਂ ਕੱਢਣੀਆਂ ਚਾਹੀਦੀਆਂ ਨੇ। ਸਾਡੀ ਮੇਨ ਮੰਗ ਇਹ ਆ।